ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ ਸਾਰਿਆਂ ਠੀਕ ਠਾਕ? ਆਪਾਂ ਵਧੀਆ ਠੀਕ ਠਾਕ ਆ। ਤੇ ਅੱਜ ਦੀ ਵਲੌਗ ਦੀ ਕਰਦੇ ਆਪਾਂ ਸ਼ੁਰੂਆਤ। ਅੱਜ ਆਪਾਂ ਡਏ ਆ ਆਪਣੇ ਪਿੰਡ ਦੇ ਵਿੱਚ ਹੜ੍ਹ ਪੀੜਤ ਜਿਹੜੇ ਇਲਾਕੇ, ਉਹਨਾਂ ਵਾਸਤੇ ਆਪਾਂ ਡਏ ਆ ਪਿੰਡ 'ਚ Graahi ਕਰਨ, ਤੇ ਉਹਨਾਂ ਲਈ ਆਪਾਂ ਜੋ ਵੀ ਰਾਸ਼ਨ ਪਾਣੀ ਜੋ ਵੀ ਡਏ ਆ Graahi ਕਰਨ, ਉਹਨਾਂ ਵਾਸਤੇ ਆਪਾਂ ਲੈ ਕੇ ਜਾਵਾਂਗੇ। ਤੇ ਇਹ ਮੁਸ਼ਕਲ ਦੀ ਘੜੀ ਵਿੱਚ ਹਰ ਇੱਕ ਬੰਦਾ ਇੱਕ ਦੂਜੇ ਦਾ ਸਾਥ ਦਿਆ ਕਰੋ ਭਰਾ ਮੇਰੇ। ਆਪਾਂ ਹੋਰ ਨਾ ਜਿਹੜੇ ਆਪਣੇ ਵਲੌਗ ਵੇਖਦੇ ਵੀਰ ਭੈਣ ਭਰਾ ਜਿੰਨੇ ਵੀ ਆ, ਇਹੋ ਅਪੀਲ ਕਰਦੇ ਆ ਕਿ ਜਿਹੜੇ ਆਪਣੇ ਤੁਹਾਡੇ ਇਲਾਕੇ ਕੋਈ ਵੀ ਆ, ਆਪਣੀ ਮਦਦ ਕਰਕੇ ਆਓ ਉਹਨਾਂ ਦੀ ਜਾ ਕੇ, ਕਿਉਂਕਿ ਮੁਸੀਬਤ 'ਚ ਆਪਾਂ ਹੀ ਸਾਥ ਦੇਣਾ, ਤੁਹਾਨੂੰ ਪਤਾ ਹੋਰ ਤੇ ਕੋਈ ਸਾਥ ਦਿੰਦਾ ਨਹੀਂ ਆ। ਤੇ ਆਪਣੇ ਵੀਰ ਭਰਾ ਜਿੰਨੇ ਵੀ ਪਿੰਡ ਦੇ ਸਾਰੇ ਜਿਹੜੇ ਲੱਗੇ ਸੇਵਾ ਦੇ ਅੱਜ ਸੇਵਾ ਦੇ ਅੱਜ ਵੀ ਪਿੰਡ 'ਚ Graahi ਕਰਨ ਡਏ ਆਪਾਂ। ਤੇ ਆਪਾਂ ਵੇਖਾਂਗੇ ਸਮਾਨ ਇਕੱਠਾ ਕਰਕੇ, ਫਿਰ ਆਪਾਂ ਵੇਖਾਂਗੇ ਨਾ ਕਿਹੜੀ ਜਗ੍ਹਾ ਤੇ ਜ਼ਿਆਦਾ ਜ਼ਿਆਦਾ ਮਤਲਬ ਕਿ ਮਾਰ ਆ ਪਾਣੀ ਦੀ, ਆਪਾਂ ਉੱਥੇ ਲੈ ਕੇ ਜਾਵਾਂਗੇ। ਤੇ ਵੇਖ ਸਕਦੇ ਤੁਸੀਂ ਵੀ ਮੀਂਹ ਵੀ ਪੈਣ ਡਿਆ ਵਾ, ਤੇ ਮੀਂਹ ਦੇ ਵਿੱਚ ਹੀ ਸੇਵਾਦਾਰ ਸਾਡੇ ਕਰਨ ਵੀਰ ਹੋਣੀ ਡਟੇ ਸਾਰੇ ਹੀ। ਤੇ ਟਰੈਕਟਰ ਟਰਾਲੀ ਤੇ ਆਪਾਂ ਡਏ ਸੇਵਾ ਕਰਨ ਆ, ਪਿੱਛੇ ਬਾਈ ਟਰਾਲੀ ਵੀ।
ਨੰਬਰ ਵੀ ਵੀਰ ਪਾ ਦਾਂਗੇ, ਜਿੰਨੇ ਕੋਈ ਸੇਵਾ ਭੇਜਣੀ ਹੋਵੇ ਤੇ ਭੇਜ ਸਕਦਾ ਵਾ।
ਹਾਂ ਬਾਕੀ ਆਵੇ ਯੋਧੇ ਆਪਣੇ ਤੁਰੇ ਫਿਰਦੇ ਮੀਂਹ ਦੇ ਵਿੱਚ ਹੀ। ਕਰ ਲਓ ਸੇਵਾ ਨਾਲ, ਲਵਾ ਲਓ ਦਸ ਮਿੰਟ। ਆਵੇ ਕੁਲਵਿੰਦਰ ਘਰ ਚੱਲ ਜਾਓ, ਉੱਥੇ ਚਾਹ ਚੂ ਪੀ ਲਓ, ਨਾਲੇ ਚਾਹ ਚੱਲਣ ਡਈ ਉੱਧਰ।
ਵਧੀਆ।
ਹਾਂ, ਇਹ ਵੀਰ ਹੜ੍ਹ ਜਿਹੜੇ ਆਏ ਨਾ, ਜਿੱਥੇ ਹੜ੍ਹ ਆਏ ਆ, ਆਪਾਂ ਸੇਵਾ ਲੈ ਕੇ ਜਾਣੀ ਉਹਨਾਂ ਲਈ।
ਕਾਹਦੀ ਸੇਵਾ?
ਚੰਗਾ ਆ, ਉਹਨਾਂ ਡੇ ਸੇਵਾ ਕਰਨ ਆਪਾਂ। ਤੇ ਬਾਕੀ ਸਾਡੇ ਐਨ ਆਰ ਆਈ ਭਰਾ ਜਿਹੜੇ ਵੀ ਬਾਹਰ ਗਏ ਪਿੰਡ ਦੇ, ਬਹੁਤ ਮਦਦ ਕਰਨ ਡੇ ਆ। ਬਾਕੀ ਪਿੰਡ ਵਾਲੇ ਬਹੁਤ ਸਾਥ ਦੇਣ ਡੇ ਆ। ਤੇ ਜਿੰਨੀ ਵੀ ਮਾਇਆ ਹੋ ਸਕੇ ਭਰਾ ਮੇਰਾ, ਤੁਸੀਂ ਮਾਇਆ ਮੁਇਆ ਦੇ ਕੇ ਆਓ, ਜੋ ਵੀ ਆ ਤੁਸੀਂ ਵੀ ਦੇ ਕੇ ਆਓ। ਜਿਹੜੇ ਆਪਣੇ ਵਲੌਗ ਵੇਖਦੇ ਆ, ਸਾਡੇ ਪਿੰਡ ਵਾਲੇ ਤੇ ਚਲੋ ਡਏ ਆ, ਬਹੁਤ ਮਦਦ ਕਰਨ ਡੇ ਵੀਰ ਭਰਾ ਜਿੰਨੇ ਵੀ ਆ ਸਾਰੇ। ਤੇ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਪੂਰੇ ਪਿੰਡ 'ਚ ਆਪਾਂ ਕਰਨੀ ਕਰਾਈ ਸਾਰਾ ਕੁਝ ਦਿਖਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਦਿਨ ਤੱਕ ਉੱਥੇ ਲੈ ਕੇ ਜਾਵਾਂਗੇ ਸਮਾਨ। ਓਕੇ ਰਿਪੋਰਟ ਆ। ਹੁਣ ਤਰਪਾਲ ਲੈ ਆ ਭਰਾ ਮੇਰਾ ਜਾ ਕੇ ਤੇ ਉੱਤੇ ਪਾ ਲਈਏ, ਮੀਂਹ ਬਹੁਤ ਪੈਣ ਡਿਆ ਵਾ ਤੇ ਮੀਂਹ ਇਹਨਾਂ ਸਮਾਨ ਗਿੱਲਾ ਹੋ ਜੇ। ਯੋਧੇ ਚੱਲ ਜਾਓ, ਚਾਹ ਚੂ ਪੀ ਲਓ ਜਾ ਕੇ। ਉਹ ਪਲਵਿੰਦਰ ਘਰ ਠੰਡੇ ਵੀ ਚੱਲਣ ਡੇ ਆ, ਹੋ ਜਾਊਗਾ।
ਨਹੀਂ ਨਹੀਂ ਖਾਏ ਬਾ ਆਈ ਖਾਏ ਬਗਦਾ
ਕਿੱਥੋਂ ਖਾ ਗਏ? ਸਦਕੇ ਉੱਥੇ ਕੀ ਆ, ਮੇਲਾ ਅੱਜ?
ਮੇਲਾ ਅੱਜ।
ਬਾਬੇ ਦਾ ਲੈ ਦੇ ਮੇਲਾ ਜੇ ਤੇਰਾ ਨੇ ਆਈਸਕ੍ਰੀਮਾਂ ਚੱਲਣ ਡੀਆਂ ਉੱਥੇ।
ਸਦਕੇ ਤੇਰੇ ਜਲੇਬ ਛਕ ਕੇ ਆਏ ਹੋਏ ਅੱਜ? ਆਹੋ, ਆਈਸਕ੍ਰੀਮਾਂ ਇੱਥੇ।
ਨਹੀਂ ਨਹੀਂ, ਝੂਠ ਨਹੀਂ, ਸੱਚੀ ਚੱਲਣ ਡੀਆਂ ਆਈਸਕ੍ਰੀਮਾਂ ਉੱਥੇ
ਹੂੰ
ਨਹੀਂ ਨਹੀਂ, ਪਕੌੜੇ ਦੇ
ਚੱਲਣ ਡੀਆਂ ਵਾ, ਅਰੇ ਪ੍ਰਸ਼ਾਦੇ ਨਾਲ ਚੱਲਣੀਆਂ
ਕੀ ਕਿਹੜੀ ਕਿਹੜੀ ਵੈਰਾਈਟੀ ਦੱਸ ਦੋ ਮਾੜੀ ਜੀ।
ਪਕੌੜੇ, ਬ੍ਰੈਡ ਵਾਲੇ ਪਕੌੜੇ, ਆਲੂ ਵਾਲੇ ਪਕੌੜੇ,
ਆ। ਤੇਰਾ ਆ ਤੇਰਾ ਨਾ
ਹਾਂ,
ਪਾਲਕ ਵਾਲੇ ਪਕੌੜੇ।
ਬਸ ਚੁੱਪ ਕਰ ਜਾ ਫੇਰ ਤੇਰੀ।
ਸਦਕੇ ਤੇਰੇ ਇੰਨਾ ਕੁ ਤੂੰ ਤੇ ਸਾਡਾ ਵੀ ਜੀ ਕਰਾ ਦੇਣਾ ਉੱਥੇ ਜਾਣ ਨੂੰ ਤੇ।
ਉਹ ਜਾਣਾ ਹੀ ਕਰਾਈ ਲੈਣ, ਚੱਲ ਉਧਰ ਨੂੰ ਲੈ ਜਾਂਦੇ ਪਹਿਲਾਂ ਫਿਰ।
ਆਹੋ,
ਬੜਾ ਬੁੜਕਿਆ ਕੁੜੀ ਆ ਲਾਗੋਂ। ਦੱਸੀ ਕੋਲਾ ਰੱਖਣਾ ਤਾਂ
ਫੜ ਲਾ ਬਿਸਕੁਟ, ਓ
ਕੱਲ ਦੇ ਕੱਲ ਦੇਗ ਪੀਤੀ ਸੀ ਇਹਨੇ ਬਾਬੇ ਦੇ,
ਓਏ
ਫੜ ਲਾ ਬਿਸਕੁਟ।
ਇਹਨੇ ਪੀਤੀ ਹੋਣੀ ਭਰਾਵਾ।
ਓਏ, ਕੋਲਾ ਇਹਦੀ ਕਮੀਜ਼ ਚ ਪਾ ਇਹਨੇ ਵੀ ਪੀਤੀ।
ਪਰ ਉਹ ਤੁਸੀਂ ਮੈਂ ਇੰਨੇ ਮੈਂ ਨਾ ਤੁਸੀਂ ਪੀਤਾ, ਪਰ ਮੇਰੇ ਭੂਤ ਭੁਲਾਤੇ ਉਹਨੇ ਤੇ ਪੀਤੀ ਹਨਾ ਕੱਲ ਕਰ ਦੇਣੇ ਆ ਤੇ ਪੀਤੀ ਓਏ
ਮਾਰ ਜਾਏਗਾ ਨਿਕਲ। ਨਹੀਂ ਪੀਤੀ ਇਹਨੇ।
ਉਹ ਇਹਨਾਂ ਨੂੰ ਲੈ ਜਾਣਾ, ਇਹਨਾਂ ਨੇ ਨਾ ਨਹੀਂ ਕਰਨੀ ਭਰਾਵਾ।
ਜੱਗੀ
ਕੋਈ ਨਹੀਂ ਸਾਲਿਓ, ਖਾਣ ਨੂੰ ਹੀ ਆ, ਖਾਣ ਨੂੰ ਹੀ ਆ ਸਮਾਨ।
ਉਧਰ ਬਣਾ ਦੇ ਭਰਾ ਅੱਧਾ ਘੰਟਾ ਕੱਢਣਾ ਨਹੀਂ
ਇਹ ਡਟੇ ਅਜੇ ਬੋਰ
ਉਹਨਾਂ ਨਿੱਕੀ ਨਿੱਕੀ ਗਲਾਸੀ ਲਿਆ ਇਹਨਾਂ ਨੇ ਤੇ।
ਉਹਨਾਂ ਨੇ। ਓਏ
ਬੋਰਾ ਇਹਨਾਂ ਇੱਕ ਭਰਿਆ ਵਾ ਸੇਵਾ ਦੇ, ਤੇ ਉਹਨਾਂ ਰਾਸ਼ਨ ਖਾ ਕੇ ਆਏ
ਮਾਮਾ ਕਹੀਏ ਤਾਂ ਕਾਹੇ ਦਾ ਬੜਾ
ਤੂੰ ਤੇ ਫੜ ਲਾ।
ਚਾਹ ਨਹੀਂ ਪੀਂਦੇ, ਕਾਤੇ ਗਜਾਏ ਆ ਓਏ, ਕਾਤੇ ਗਜਾਏ ਆ ਚਾਹ।
ਹੈਂ।
ਠੀਕ ਹੁੰਦੇ ਆ।
ਹੋਰ ਲਿਆ ਮੈਂ ਚਾਹ ਆ ਰਸਾ ਨਾ ਖਿੱਚੀ ਨਹੀਂ।
ਦਵਾ
ਨਾ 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 ਓਏ
ਲੈ ਚਾਹ
ਚਾਹ ਤੇ ਕੱਢ ਨਹੀਂ, ਬਾਟੀ ਚਾਹ ਨਹੀਂ ਪੀਣੀ ਕਹਿੰਦੇ
ਵਾਹਿਗੁਰੂ।
ਚਾਹ ਮੁੰਡਿਓ ਆਵੇ ਹੋਰ ਦੁੱਧ ਸ਼ੁੱਧ
ਆਪ ਤੇ ਤੂੰ ਤੀਜੀ ਆਪ ਤੇ ਤੂੰ ਤੀਜੀ ਵਾਰੀ ਚ ਆ ਫੜ ਲਿਆ ਵਾ।
ਚਾਹ ਜਿਹਨੇ ਲੈਣੀ ਲੈ ਲਓ, ਦੋ ਕੱਪ ਪਏ ਆ।
ਉਹ ਉਹ ਆਈ ਸੇਵੀਆਂ।
ਬਿਸਕੁਟ। ਆਪਣੇ ਬੁੱਟਰ ਸਾਹਿਬ ਬਣੀ ਪਹੁੰਚੇ ਆ, ਛੁੱਟੀ ਲੈ ਕੇ ਚੇਚੀ ਆਏ ਫੌਜ ਚੋਂ ਵੇਲਾ ਰਾਸ਼ਨ ਵੰਡਣ।
ਗਾਣਾ ਗਾ ਗਾਣਾ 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 ਗਾ ਕੇ ਗਾਣਾ ਗਾ ਕੇ ਵਿਖਾਊਗਾ ਪਲੇਅਰ।
ਫੌਜੀ ਸਾਹਿਬ ਸਪੈਸ਼ਲ ਆਏ ਆ।
ਨਹੀਂ ਨਹੀਂ, ਜਿਹੜਾ ਆਪਾਂ ਕੰਮ ਕਰਨਾ ਉਹ ਕਰੋ, ਸੇਵਾ ਕਰੋ। ਤੇ Graahi ਆਪਣੇ ਲਗਭਗ ਹੋ ਹੀ ਗਈ ਆ, ਬਸ ਥੋੜਾ ਜਿਹਾ ਰਹਿ ਗਿਆ ਅੱਧੇ ਘੰਟੇ ਕੁ ਦਾ ਕੰਮ।
ਬਿਲਕੁਲ। ਹਾਂ, ਆ ਆਪਣੇ ਆਪਣੀ ਗਲੀ ਰਹਿੰਦੀ ਏ ਜੇ।
ਹਾਂ, ਆਪਣੀ ਗਲੀ ਰਹਿੰਦੀ।
ਹਾਂ, ਨੇ ਬੰਦੇ ਸਾਰੇ ਡਟੇ ਆ।
ਨਹੀਂ, ਆਪਣੀ ਗਲੀ ਤੋਂ ਲੈ ਆਇਆ ਕਰਕੇ।
ਲੈ ਹੋ ਗਈ ਆ ਸਦਕੇ ਤੇਰੇ।
ਹਾਂ।
ਨਹੀਂ, ਪਰਲੇ ਪਾਸੇ ਪਏ।
ਕੋਈ ਨਹੀਂ, ਜਿਹੜੇ ਰਹਿ ਗਏ ਅੱਜ ਆਪਾਂ ਕਰ ਲੈਣੇ ਆ, ਪਰਸੋਂ ਨੂੰ ਆਪਾਂ ਸਮਾਨ ਲੈ ਕੇ ਜਾਵਾਂਗੇ।
ਪਵਨ ਨੂੰ ਕਹਿ ਰੁਪਈਆ,
ਆ
ਨਹੀਂ, ਅੱਜ
ਉਹ
ਦੋ ਦਿਨ।
ਹੀ ਅੱਜ ਹੀ ਅੱਜ ਹੀ
ਪਵਨ ਨੂੰ ਕਹਿ ਰੁਪਈਆ ਪੰਜ ਹਜ਼ਾਰ ਕੱਢ।
ਹਾਂਜੀ।
ਅੱਜ ਹੀ Graahi ਸਮਾਪਤ।
ਨਹੀਂ, ਪਵਨ ਤੋਂ Graahi ਨਾ ਕਹੋ, ਉਹਨੂੰ ਕਹਿ ਜਿਹੜਾ ਸੌਦਾ ਪੱਤਾ ਉੱਥੋਂ ਦੁਕਾਨੇ ਪਾ ਦੇ।
ਰਾਜਕੁਮਾਰ ਨੂੰ ਕਹਿਤਾ, ਰਾਜਕੁਮਾਰ ਨੂੰ
ਰਾਜਕੁਮਾਰ ਨੇ ਪਾਤੀਆਂ
ਉਹਨਾਂ ਨੇ ਜੀਤ ਜੀਤ ਹੋਣਾ ਪਾਇਆ ਸੌਦਾ।
ਤੂੰ ਸਵਾਹ ਨੇ ਕਿਲੋ ਕਿਲੋ ਦੇ ਪੈਕਟ ਦਿੱਤੇ ਅੱਠ ਨੌ
ਸੱਤ ਅੱਠ ਕਿਲੋ ਦਾਲ ਪਾਤੀ ਉਹਨੇ ਚਣੇ। ਹਾਂ,
ਕਿੰਨੇ
ਉਹਨੇ
ਨੌ ਦਾ ਪੈਕਟ ਦੇ
ਉਹ ਮਾਮਾ ਮੇਰੀ ਗੱਲ ਸੁਣ ਓਏ, ਜੀਤ ਹੋਣਾ ਨੇ
ਰਾਜਪਾਲ
ਆ ਭੁਜੀਆ ਦੇ ਫੜੀਏ।
ਬਿਸਕੁਟ ਕਈ ਕੋ ਪੌੜ
ਰਾਜ ਕੁਮਾਰ ਬੜੀ ਸੇਵਾ ਕਰਦਾ ਯਾਰ।
ਇਹ ਤੇ ਮੈਂ ਬਿਸਕੁਟ ਦਾ ਉਹਨਾਂ ਅੱਧਾ ਭਰਾ ਦੇਤਾ ਉਹਨਾਂ ਨੇ ਬਿਸਕੁਟ ਦਾ।
ਓਏ ਮਾਮਾ, ਉਹ ਓਦਾਂ ਹੀ ਹਰ ਵਾਰੀ ਬੜੀ ਸੇਵਾ ਕਰਦਾ ਉਹ।
ਦਾਲਾਂ ਪੈਕ ਕਰਨੀਆਂ ਪਊ।
ਨੇ ਸੱਜੇ ਦਾ ਭਰਾ
ਦਾਲਾਂ ਦੂਲਾਂ ਪੈਕ ਕਰਨੇ, ਕੱਲ ਨੂੰ ਕਰਾਂਗੇ ਸਾਰਾ ਕੁਝ, ਅੱਜ ਇਕੱਠਾ ਕਰ ਲਈਏ।
ਉਹ ਭਰਾਵਾ ਆ ਜਾ।
ਰੱਖ ਦੇ ਇਸ ਪੈਕਟ ਉਹਦੇ ਗਾੜੀ ਦੇ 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 ਪੈਕਟ ਆ ਸਾਰਾ ਇਹਦਾ ਹੀ ਆ,
ਅਰੇ ਆ ਸਾਰਾ ਨਹੀਂ ਅਸਾਂ
ਸਾਰਾ ਪੈਕਟ ਇਹਦਾ ਹੀ ਆ।
ਨਿਆਣੇ ਨਾ ਸੁੱਟਦੀ ਉਧਰ, ਨਿਆਣੇ ਉਹ ਨਿਆਣੇ ਨਾ ਸੁੱਟਦੀ ਉਧਰ।
ਬੋਲੇ ਸੋ ਨਿਹਾਲ। ਇੱਧਰ ਜਸ਼ਨਵੀਰ ਦਾ ਟਰੈਕਟਰ ਵੀ ਆ ਗਿਆ ਵਾ ਤੇ ਕੱਲ ਨੂੰ ਇਹ ਵੀ ਜਾਊਗਾ ਟਰੈਕਟਰ ਪਰਸੋਂ ਨੂੰ। ਬੁੱਕਦਾ ਪੂਰਾ ਰੈਡੀ ਆ ਨਾ, ਜਾਣਾ ਹੀ ਹੋ, ਠੀਕ ਆ ਨਾ? ਪਰਸੋਂ ਨੂੰ ਇਹੋ ਖੜਨਾ ਹੀ ਆਪਾਂ ਨਾਲ। ਤੂੜੀ ਵਾਲੀ ਟਰਾਲੀ ਇਹਦੇ ਪਿੱਛੇ ਪਾਉਣੀ ਆ ਆਪਾਂ। ਨਹੀਂ ਨਹੀਂ, ਜਾਓ ਗੇੜਾ ਇੱਕ ਵਾਰੀ ਗਰਮ ਗਰਮ ਕਰ ਲਿਓ, ਪਰਸੋਂ ਨੂੰ ਖੜਨਾ ਵਾ। ਨਹੀਂ ਨਹੀਂ, ਚਲੋ ਹੋ ਆਓ ਤੁਸੀਂ। ਉਹ ਟਰਾਲੀ ਦੂਜੀ ਗਏ ਆ ਬੰਦੇ ਪਾਉਣ, ਇਹ ਤੇ ਛੱਤ ਨਹੀਂ ਆ, ਛੱਤ ਵਾਲੀ ਟਰਾਲੀ। ਆਪਾਂ ਸਮਾਨ ਲਾ ਲਈਏ ਉਧਰ, ਆਓ ਸਮਾਨ ਲਾਈਏ। ਓਏ ਆਜੋ ਸਮਾਨ ਲਾ ਲਈਏ। ਇਹ ਨਵੇਂ ਮਾਡਲ ਦਾ ਨਹੀਂ, ਇਹ ਚਾਬੀ ਨਾਲ ਡਿਆ ਬੰਦ ਕਰਨਾ। ਚਲੋ ਮੁੰਡਿਓ ਲਾਈਏ ਸਮਾਨ, ਵਿੱਚ ਚੜ ਕਰਨ ਟਰਾਲੀ ਦੇ ਵਿੱਚ ਚੜ।
ਮਾਮਾ ਵੇ ਚੜ ਜੋਗਾ ਛੱਡਿਆ ਹੀ ਨਹੀਂ ਉਹਨੇ।
ਸੈੱਟ ਨਹੀਂ ਕੀਤੀ ਓਏ।
ਕਾਰ ਕੀ ਮੇਰੇ
ਆ ਨਵੇਂ ਪਾਏ ਨਾ।
ਸਾਲੇ ਸ਼ਦਾਈ ਮੰਨਦਾ ਨਹੀਂ ਕਿਸੇ ਦੀ।
ਆ ਪੈਰ ਹੀ ਰਗੜਤਾ ਜਵਾਨ ਨੇ।
ਤੂੰ ਹੈਗਾ ਹੀ ਹੈ।
ਵੇਖ ਲਓ, ਅਸੀਂ ਦਏ Graahi ਕਰਨ ਤੇ ਇੱਧਰ ਸੂਟ ਵੀ ਦਿੱਤੇ ਲੋਕਾਂ ਨੇ ਦਾਨ ਦੇ ਵਿੱਚ ਸੇਵਾ 'ਚ ਆ। ਕਰਨ ਉਹਨਾਂ ਦੀ ਬਹੁਤ ਤਗੜੀ ਸੇਵਾ ਵਾ, ਜਿਹੜੇ ਸੂਟ ਦਿੱਤੇ ਤੁਸੀਂ ਉੱਥੇ ਕੋਈ ਗਰੀਬ ਦੇ ਮਤਲਬ ਕਿ ਪਾ ਲੈਣਗੇ ਉੱਥੇ। ਹਾਂ, ਚੁੰਨੀਆਂ ਚੰਨੀਆਂ ਦਿੱਤੀਆਂ, ਬਹੁਤ ਤਗੜੀ ਸੇਵਾ ਕਰਨ ਵੀ ਤੁਹਾਡੀ। ਇਹਨਾਂ ਦਿੱਤੇ ਆ ਸੂਟ ਤੁਸੀਂ ਬੀਬੀ ਹੋਣਾ ਦੇ, ਆਪਣੀ ਦੇ ਨਵੇਂ ਸੂਟ ਦੇ ਦਿੱਤੇ ਨਾ ਬੀਬੀ ਹੋਣਾ ਦੇ। ਹਾਂ, ਪ੍ਰੈਸ ਕਰੋ ਇਹਨਾਂ ਨੂੰ। ਚਲੋ ਓਏ ਪਾਪਾ ਚੁੱਕ ਚੁੱਕ, ਅੰਦਰ ਛੱਡਣਾ ਮੈਨੂੰ।
ਸੂਰਾ ਸੂਰਾ
ਚੱਲ ਛੇਤੀ ਚੁੱਕੋ ਚੁੱਕੋ, ਅੰਦਰ ਰੱਖੀਏ, ਟਰਾਲੀ ਆਉਣ ਵਾਲੀ ਉਹ ਚ ਰੱਖੀਏ ਮੁੜ ਕੇ।
ਇਹਨੂੰ ਚਕਾ ਪਰਾਂ ਇਹਨੂੰ ਚਕਾ।
ਛੇਤੀ ਚੁੱਕ ਲਓ, ਚੁੱਕ ਲਓ ਮੁੰਡਿਓ। ਉਹ ਤੂੰ ਦੂਜਾ ਬੋਰਾ ਲਿਆ ਗਿਆ। ਹਾਂ, ਦੂਜਾ ਬੋਰਾ ਲਿਆ, ਉਹਦੇ ਆਪਣੇ ਡਟੇ ਆ।
ਟਰੈਕਟਰ ਚੰਗਾ ਰੰਗ ਕਾਲਾ ਕੀਤਾ ਪੂਰਾ, ਜੈਟ ਬਲੈਕ ਕੀਤਾ ਹੋਵੇ ਨਾ।
ਰੰਗ ਪੂਰਾ ਵਧੀਆ। ਇਹ ਵੀ ਜਾਣਾ ਆਪਾਂ ਪਰਸੋਂ ਨੂੰ, ਇਹਦਾ ਰੇਡੀਏਟਰ ਸਾਫ ਆਂਦਾ ਕਰਨ ਵਾਲਾ ਵਾ। ਮੈਂ ਗੁੰਮ ਨਾ ਜੇ ਪਾਣੀ 'ਚ ਕਿਤੇ।
ਕਰੀਏ ਇਹਨੂੰ ਕਮਾਈਏ
ਇਹਨੂੰ ਕਰਨਾ ਵਾ, ਕਰਨਾ ਆਪਾਂ ਇਹਨੂੰ ਸਹੀ ਬਾਅਦ ਚੋਂ ਕਰ, ਪਹਿਲਾਂ ਸਮਾਨ ਲਾਓ ਫੇਰ। ਆਹ ਫੇਰ ਨਾ ਟਰਾਲੀ ਲਾਇਓ ਆੜੀ।
ਪਰ ਰੁਕਣਾ ਨਹੀਂ ਨਾ। ਅੱਡੇ ਤੇ ਰੇਜ ਹੀ ਨਹੀਂ, ਬੈਟਰਾ ਚਾਰਜ ਹੋਊਗਾ।
ਹੋ ਜਾਓ, ਹੋ ਜਾਓ। ਇੱਧਰ ਟਰਾਲੀ ਲਿਆਂਦੀ ਆਪਾਂ ਛੱਤ ਵਾਲੀ ਹੁਣ, ਪਹਿਲਾਂ ਦੂਜੀ ਟਰਾਲੀ ਟਰਾਲੀ ਬਦਲ ਲਈ ਹੁਣ।
ਮੇਰੀ ਗੱਲ ਸੁਣ, ਉਹ ਜੇ ਕੁਰੇ ਜੀ ਆਣਾ
ਤੇ ਹੁਣ ਆਪਾਂ ਚੱਲੇ ਆ ਕੁਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਬਾਹਰ Graahi ਕਰਨਾ, ਤੇ ਸਮਾਨ ਭੇਜਦਾ ਜਾਂਦਾ ਆਪਣਾ, ਤਾਂ ਕਰਕੇ ਟਰਾਲੀ ਬਦਲੀ ਆਪਾਂ। ਛੱਤ ਵਾਲੀ ਟਰਾਲੀ ਲੈਂਦੀ ਆ ਤੇ ਬੰਦੇ ਆਪਣੇ ਤਿਆਰ ਬਰ ਤਿਆਰ ਆ।
ਦੋ ਤਿੰਨ ਦਿਨ ਵੱਧ ਹੀ ਲੱਗਦੇ ਆ।
ਤੇ ਮਨਤੇਜ ਵੀ ਚੱਲਿਆ ਜੁੱਟ ਆਪਣਾ ਨਾਲ। ਜਾਊਂਗਾ ਫਿਰ ਕਰਨੀ Graahi
ਆਂਟੀ ਨਾਲ ਗਿਆ ਉਹ ਸੌਦਾ ਰਾਤਾਂ ਅੰਦਰ।
ਰਾਤਾ ਰਾਤਾ ਸਾਰਾ ਕੁਛ ਖਿੱਚਦੇ ਬਾਅਦ। ਤੁਸੀਂ ਚਲੋ ਹੁਣ ਤਿਆਰੀ ਖਿੱਚੋ ਟਾਈਮ ਨਾਲ।
ਚਲੋ ਓਏ।
ਆਦੇ ਹੁਣ। ਸਤਿ ਸ੍ਰੀ ਅਕਾਲ। ਆਇਓ, ਉਤਰੋ ਸ਼ੇਰੋ, ਚੱਲ ਆ ਚਲੀਏ। ਉਹ ਮੈਂ ਕਿਹਾ ਡਰਾਈਵਰ ਸਾਡਾ ਮਾੜਾ ਵਾ ਤੇ ਕਹਿੰਦਾ ਰੋਡ ਨਿੱਕਾ ਵਾ, ਤੇ ਟਰੈਕਟਰ ਟਰਾਲੀ ਇੱਥੇ ਲਾਤੀ ਅਸੀਂ ਤੇ ਤੁਰ ਕੇ ਚੱਲੇ ਹੁਣ ਗਾੜੀ। ਆਜੋ ਸਿੰਘ, ਆਜੋ ਆਜੋ,
ਐਦਾਂ ਹੋ ਗਿਆ ਐ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਵੀਰ ਧਿਆਨ ਨਾਲ ਲਾ ਦੇ ਲੱਗਾ।
ਚਲਾਓ ਯਾਰ, ਆਜੋ, ਆਵੇ ਇੱਧਰ ਆਜੋ, ਆਵੇ ਰੋਡ ਤੇ ਤੁਰ ਕੇ ਆਣਾ ਹੁਣ ਗਾੜੀ। ਐਡਾ ਤਗੜਾ ਰੋਡ ਹੀ ਹੋ ਤੇ ਸਾਡਾ ਡਰਾਈਵਰ ਵੇਖ ਲਓ।
ਯਾਤਰਾ, ਪੈਦਲ ਯਾਤਰਾ ਹੋਣਾ
ਆਹ ਰੋਡ ਨਿੱਕਾ ਭਲਾ ਦੱਸ ਮੈਨੂੰ, ਐਡਾ ਵੇਖ ਲਓ ਰੋਡ ਜੇ ਤੇ ਉਹ ਡਰਾਈਵਰ ਸਾਡਾ ਕਿੱਦਾਂ ਵਾਏ ਕਰਦੇ।
ਮਾਮਾ ਭਾਵੇਂ ਇੱਧਰ ਪਰਾਲੀ ਚ ਘੁਮਾ ਲਾ,
ਸੇਵਾਦਾਰ ਹੋਰ ਰਲ ਗਏ ਆਪਣੇ ਨਾਲ ਸਿੰਘ ਜਾਂ।
ਪਰਾਲੀ ਚ ਘੁਮਾ ਲਾ।
ਧਰਤੀ ਧਰਤੀ ਕਿੰਨਾ ਖਿੱਚ ਲਏ ਪਾਣੀ।
ਇੱਧਰ ਕਰੋ ਵਿਊ ਚੈੱਕ ਕਰੋ ਤੁਸੀਂ। ਵੇਖੋ ਬੰਦੇ ਸਾਡੇ ਸਾਰੇ ਸੇਵਾਦਾਰ ਮੀਂਹ ਦੇ ਵਿੱਚ ਹੀ ਡਟੇ ਆ।
ਸੇਵਾਦਾਰ।
ਮੀਂਹ ਸਵੇਰ ਦਾ ਹਿਸਾਬ ਲਾਓ ਪੈਣ ਡਿਆ, ਜਿਹਦੀ ਆਪਾਂ Graahi ਸ਼ੁਰੂ ਕੀਤੀ ਆ ਤੇ ਪਰ ਤਾਂ ਵੀ ਮੀਂਹ ਦੇ ਵਿੱਚ ਹੀ ਲੁਕੇ ਆ ਬੰਦੇ, ਸਾਰੇ ਡਟੇ ਆ। ਤੇ ਟਰਾਲੀ ਆਪਾਂ ਪਾਈ, ਅੱਧੇ ਬੰਦੇ ਸਾਡੇ ਵਿੱਚ ਬੈਠੇ ਆ ਟਰਾਲੀ ਦੇ, ਕਿਉਂਕਿ ਸਮਾਨ ਨਹੀਂ ਤੇ ਭੇਜ ਸਕਦਾ ਵਾ ਮੀਂਹ ਦੇ ਵਿੱਚ। ਤੇ ਵੀਰ ਹੋਣੀ ਆਪਣੇ ਕੋਲ ਪਹੁੰਚੇ ਆ ਦੂਰੋਂ ਦੂਰੋਂ ਸੇਵਾ ਕਰਨ ਵਾਸਤੇ, ਇਹਨਾਂ ਦਾ ਬਹੁਤ ਯੋਗਦਾਨ ਆ। ਇਹ ਅੱਡੇ ਦਾ ਆਪਣੇ ਤੋਂ ਕਿਹੜਾ ਇਹ ਨਾ, ਇਹ ਬੜੀ ਦੂਰੋਂ ਆ, ਇਹ ਬਾਰਡਰ ਏਰੀਆ ਤੋਂ ਆਇਆ ਚੇਚਾ ਹੀ।
ਉਹ ਵੀ ਕਹਿ ਰਹੇ ਨੇ ਵਿੱਚ ਅਹ, ਕਈ ਸਾਲਾਂ ਬਾਅਦ ਜੋ ਟਰੈਕਟਰ ਕੱਢਣਾ ਇਹਨਾਂ ਨੇ।
ਨਹੀਂ, ਟਰੈਕਟਰ ਇਹ ਵੀ ਇਹਨੇ ਖੜਨਾ, ਬਹੁਤ ਤਗੜੀ ਸੇਵਾ ਹੈ ਜੀ, ਬਹੁਤ ਤਗੜੀ ਸੇਵਾ ਹੈ ਜੀ। ਸਵੇਰੇ ਟਰੈਕਟਰ ਆਪਾਂ ਪਰਸੋਂ ਨਹੀਂ ਆਣਾ ਆਪਾਂ ਨਾ, ਪਰਸੋਂ ਨੂੰ ਖੜਨਾ ਮਿੱਤਰੋ ਟਰੈਕਟਰ।
ਕਹਿੰਦਾ ਕੋਈ ਸੇਵਾ ਨਹੀਂ ਮੈਂ ਲੈਣੀ, ਮੈਂ ਆਪਣੇ
ਜੇ ਵੀਰ ਖੜਿਆ ਤੇ ਦੱਸ ਦਾਂਗੇ, ਨਾ ਖੜਿਆ ਤਾਂ ਵੀ ਦੱਸ ਦਾਂਗੇ, ਪਤਾ ਲੱਗ ਹੀ ਜਾਣਾ।
ਹਾਂ, ਨਹੀਂ ਨਹੀਂ,
ਵੱਟ ਕੇ ਮਾਰੀ ਤੇ ਤੂੰ ਹੁਣੇ ਰਹਿ।
ਹਾਂ,
ਓਏ, ਕਹਿੰਦਾ ਮੈਂ ਲੈ ਕੇ ਆਇਆ ਸੇਵਾ, ਕਹਿੰਦਾ ਮੈਂ ਨਹੀਂ ਲੈਣੀ ਤੁਹਾਡੇ।
ਪਰਸੋਂ ਨੂੰ ਮਿੱਤਰਾ ਖੜਾਂਗੇ ਟਰੈਕਟਰ ਆਪਾਂ। ਤੇ ਕੱਲ ਆਪਾਂ ਕਰਨੀ ਪੈਕਿੰਗ, ਸਾਰੇ ਮੁੰਡੇ ਟਾਈਮ ਨਾਲ ਆ ਜਾਓ ਚੰਗਾ, ਸਵੇਰੇ ਪੈਕਿੰਗ ਕਰਨੀ, ਲਿਫਾਫੇ ਲੈ ਆਉਣੇ ਅੱਜ ਆਪਾਂ।
ਮਹਾਰਾਜ ਕਿਰਪਾ ਕਰੇ।
ਪਹਿਲਾਂ ਸਿਰ ਦੀ ਪੈਕਿੰਗ ਕਰੋ।
ਗੱਲ ਤੇ ਸੁਣ, ਮਹਾਰਾਜ ਕਿਰਪਾ ਕਰੇ, ਕੀ ਪਤਾ ਅਗਲੇ ਸਾਲ ਨੂੰ ਡੈਡੀ ਦੀ ਕੁੰਡੀ ਵੱਜ ਗਈ ਐ, ਸੇਵਾ ਕਰੂ ਬੂਟ ਪਾ।
ਹਾਂ
ਕੁੰਡੀ ਵੱਜ ਕੁੰਡੀ ਕੁੰਡੀ ਕਿਹੜੀ ਵੱਜ ਗਈ ਡੈਡੀ ਦੇ?
ਕੁੰਡੀ ਵੱਜ ਗਈ ਆ, ਪਤਾ ਨਹੀਂ ਕੀ ਵੱਜ ਗਈ ਉਧਰ ਕੁੰਡੀ ਲਾ।
ਕੁੰਡੀ ਕਿੱਦਾਂ ਮਾਰੀ? ਤੇਰੇ ਦੀ ਕਹਿਣ ਡਿਆ ਮੈਂ।
ਹਾਂਜੀ, ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਵਾਪਸੀ ਪਿੰਡ ਨੂੰ। ਕੁਰਿਆਂ ਦੇ ਵਿੱਚ ਕਰ ਲਈ ਆ Graahi ਤੇ ਬੰਦੇ ਯੋਧੇ ਆਪਣੇ ਡਟੇ ਆ ਸਾਰੇ, ਮੀਂਹ ਦੇ ਵਿੱਚ ਹੀ ਬੰਦੇ ਆਪਣੇ ਡਟੇ ਆ ਸਾਰੇ।